ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ ਕਰੇਲੇ ਦੀ ਇੱਕ ਟ੍ਰੈਡੀਸ਼ਨਲ ਰੈਸਪੀ, ਯਾਨੀ ਦੀ ਪੁਰਾਣੇ ਟਾਈਮ ਦੇ ਵਿੱਚ ਦਾਦੀਆਂ ਨਾਨੀਆਂ ਇਸ ਤਰੀਕੇ ਦੇ ਨਾਲ ਵੀ ਕਰੇਲੇ ਬਣਾਉਂਦੀਆਂ ਸੀ ਤੇ ਇਹ ਤਰੀਕੇ ਦੇ ਨਾਲ ਬਣਾਏ ਗਏ ਕਰੇਲੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਅੱਜ ਕੱਲ੍ਹ ਦਾ ਸ਼ਾਇਦ ਇਹ ਤਰੀਕਾ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ। ਇਸ ਤਰ੍ਹਾਂ ਜਿਹੜੇ ਅਸੀਂ ਕਰੇਲੇ ਦੀ ਸਬਜ਼ੀ ਬਣਾਉਂਦੇ ਆ ਨਾ, ਉਹ ਬਹੁਤ ਜਲਦੀ ਬਣ ਕੇ ਰੈਡੀ ਹੋ ਜਾਂਦੀ ਹੈ ਤੇ ਬਹੁਤ ਜ਼ਿਆਦਾ ਝੰਜਟ ਵੀ ਨਹੀਂ ਕਰਨਾ ਪੈਂਦਾ। ਕਰੇਲੇ ਨੂੰ ਪਹਿਲਾਂ ਆਪਾਂ ਧੋ ਕੇ ਛਿੱਲ ਲੈਣਾ, ਛਿੱਲਣ ਦੇ ਬਾਅਦ ਫਿਰ ਤੋਂ ਧੋ ਲੈਣਾ ਤੇ ਫਿਰ ਆਪਾਂ ਇਹਨੂੰ ਕੱਟ ਕਰ ਲਵਾਂਗੇ। ਇਸ ਤਰ੍ਹਾਂ ਇਹਦੇ ਦੋ ਪਾਰਟ ਕਰ ਲੈਣੇ ਆ, ਪਰ ਜੇ ਕਰੇਲਾ ਵੱਡਾ ਹੋਵੇ ਤਾਂ ਤੁਸੀਂ ਇਹਦੇ ਚਾਰ ਪਾਰਟ ਵੀ ਕਰ ਸਕਦੇ ਹੋ। ਇਸ ਤਰ੍ਹਾਂ ਇਸ ਸਬਜ਼ੀ ਨੂੰ ਬਣਾਉਣ ਦੇ ਵਿੱਚ ਟਾਈਮ ਜਿਹੜਾ ਏ ਉਹ ਘੱਟ ਕੰਜ਼ਿਊਮ ਹੁੰਦਾ ਤੇ ਪਰ ਸਬਜ਼ੀ ਜਿਹੜੀ ਆ ਓਨੀ ਹੀ ਟੇਸਟੀ ਬਣਦੀ ਆ ਜਿੰਨੀ ਅਸੀਂ ਦੂਜੇ ਤਰੀਕੇ ਦੇ ਨਾਲ ਬਣਾਉਂਦੇ ਆ। ਤੇ ਇਹਦੇ ਵਿੱਚ ਜਿਹੜੇ ਪੱਕੇ ਹੋਏ ਬੀ ਆ ਉਹ ਅਸੀਂ ਕੱਢ ਦਿਆਂਗੇ, ਕੱਚੇ ਬੀ ਅਸੀਂ ਇਦਾਂ ਹੀ ਰੱਖ ਲਵਾਂਗੇ। ਕੱਚੇ ਬੀ ਦੇ ਵਿੱਚ ਤੁਹਾਨੂੰ ਇਹਦੇ ਵਿੱਚ ਕੁੜੱਤਣ ਬਿਲਕੁਲ ਨਹੀਂ ਆਏਗੀ, ਕਰੇਲਾ ਜਾਣੀ ਦੀ ਕੌੜਾ ਬਿਲਕੁਲ ਨਹੀਂ ਬਣੇਗਾ। ਕਰੇਲੇ ਇੰਨੇ ਕੁ ਟੇਸਟੀ ਬਣਨਗੇ ਕਿ ਤੁਸੀਂ ਹਰ ਵਾਰ ਇਸ ਸਬਜ਼ੀ ਨੂੰ ਟਰਾਈ ਕਰੋਗੇ। ਤੇ ਨਾਲ ਹੀ ਆਪਾਂ ਇੱਕ ਗ੍ਰੇਵੀ ਬਣਾਉਣ ਦੇ ਲਈ ਮਸਾਲਾ ਰੈਡੀ ਕਰਾਂਗੇ, ਜਿਸ ਦੇ ਵਿੱਚ ਤਿੰਨ ਹਰੀਆਂ ਮਿਰਚਾਂ, ਇੱਕ ਛੋਟਾ ਜਿਹਾ ਟੁਕੜਾ ਅਦਰਕ ਦਾ, ਲਸਣ, ਟਮਾਟਰ ਤੇ ਪਿਆਜ਼ ਲਿਆ ਵਾ। ਇਹਨਾਂ ਨੂੰ ਆਪਾਂ ਚੌਪ ਕਰ ਲੈਣਾ ਵਾ, ਰਫਲੀ ਚੌਪ ਕਰ ਲੈਣਾ, ਜਾਣੀ ਦੀ ਨਾ ਤਾਂ ਬਹੁਤ ਜ਼ਿਆਦਾ ਮੋਟਾ ਤੇ ਨਾ ਹੀ ਬਹੁਤ ਜ਼ਿਆਦਾ ਬਰੀਕ, ਕਿਉਂਕਿ ਬਾਅਦ ਦੇ ਵਿੱਚ ਅਸੀਂ ਇਸ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਪੀਸ ਲੈਣਾ ਸਾਰੀਆਂ ਚੀਜ਼ਾਂ ਨੂੰ। ਇੱਥੇ ਇੱਕ ਚੀਜ਼ ਹੋਰ ਵੀ ਹੈ ਜਿਹੜੀ ਅਸੀਂ ਖਾਸ ਐਡ ਕਰਾਂਗੇ, ਜਿਸ ਦੇ ਨਾਲ ਇਸ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਕਈ ਗੁਣਾ ਵੱਧ ਜਾਏਗਾ। ਟਮਾਟਰ ਇੱਥੇ ਆਪਸ਼ਨਲ ਆ, ਜੇਕਰ ਹੋਵੇ ਤਾਂ ਐਡ ਕਰਿਓ ਤੇ ਨਹੀਂ ਤਾਂ ਨਾ ਵੀ ਐਡ ਕਰੋ ਤਾਂ ਵੀ ਸਬਜ਼ੀ ਬਹੁਤ ਟੇਸਟੀ ਬਣੇਗੀ। ਖਾਸ ਚੀਜ਼ ਜਿਹੜੀ ਹੈ ਉਹ ਹੈ ਜੀ ਕੱਚਾ ਅੰਬ, ਉਹਨੂੰ ਵੀ ਅਸੀਂ ਇਸ ਦੇ ਵਿੱਚ ਨਾਲ ਹੀ ਅੱਧਾ ਕੱਟ ਕੇ ਰੱਖ ਲਿਆ। ਇੱਧਰ ਇੱਕ ਪਤੀਲੇ ਦੇ ਵਿੱਚ ਆਪਾਂ ਨਮਕ ਤੇ ਹਲਦੀ ਪਾ ਦੇਣੀ ਹੈ ਥੋੜੀ ਜਿਹੀ ਤੇ ਪਾਣੀ ਜਿਹੜਾ ਏ ਉਹ ਐਡ ਕਰ ਦੇਣਾ ਦੋ ਕੁ ਗਲਾਸ, ਜਿੰਨੇ ਕੁ ਦੇ ਵਿੱਚ ਸਾਡੇ ਕਰੇਲੇ ਜਿਹੜੇ ਆ ਉਹ ਪ੍ਰੋਪਰ ਡੁੱਬ ਜਾਣ। ਪਾਣੀ 'ਚ ਜਿਵੇਂ ਹੀ ਇੱਕ ਬੋਇਲ ਆ ਗਿਆ, ਤੁਸੀਂ ਘੜੀ ਤੇ ਟਾਈਮ ਦੇਖ ਕੇ ਇੱਕ ਤੋਂ ਅੱਧਾ ਮਿੰਟ ਬਸ, ਇਸ ਤੋਂ ਜ਼ਿਆਦਾ ਇਹਨੂੰ ਪਕਾਉਣਾ ਨਹੀਂਗਾ, ਇਸ ਤੋਂ ਜ਼ਿਆਦਾ ਇਹਨੂੰ ਬੋਇਲ ਨਹੀਂ ਕਰਨਾਗਾ, ਸਿਰਫ ਇੱਕ ਮਿੰਟ ਲਈ ਇਹਨੂੰ ਤੁਸੀਂ ਬੋਇਲ ਕਰਨਾ। ਨਾਲ ਹੀ ਗੈਸ ਦੀ ਫਲੇਮ ਨੂੰ ਬੰਦ ਕਰ ਦੇਣੀ ਹੈ ਤੇ ਫਟਾਫਟ ਕਰੇਲਿਆਂ ਨੂੰ ਤੁਸੀਂ ਇੱਕ ਛਾਨਣੀ ਦੇ ਵਿੱਚ ਕੱਢ ਲੈਣਾ ਤਾਂ ਕਿ ਇਹਦਾ ਜਿਹੜਾ ਪਾਣੀ ਆ ਉਹ ਨਿਕਲ ਜਾਵੇ ਤੇ ਕਰੇਲੇ ਬਹੁਤ ਜ਼ਿਆਦਾ ਸੌਫਟ ਨਾ ਹੋਣ। ਜੇਕਰ ਤੁਹਾਨੂੰ ਲੱਗੇ ਕਿ ਕਰੇਲੇ ਸੌਫਟ ਹੋ ਗਏ ਆ, ਜ਼ਿਆਦਾ ਓਵਰ ਕੁੱਕ ਹੋ ਗਿਆ, ਤਾਂ ਫਟਾਫਟ ਇਹਦੇ ਉੱਪਰ ਤੁਸੀਂ ਇੱਕ ਗਲਾਸ ਠੰਡਾ ਪਾਣੀ ਐਡ ਕਰ ਦਿਓ ਤਾਂ ਕਿ ਇਹਦਾ ਕੁਕਿੰਗ ਪ੍ਰੋਸੈਸ ਉੱਥੇ ਹੀ ਰੁਕ ਜੇ। ਜਿਹੜਾ ਹਲਦੀ ਤੇ ਨਮਕ ਵਾਲਾ ਪਾਣੀ, ਇਹਨੂੰ ਤੁਸੀਂ ਡੋਲਣਾ ਬਿਲਕੁਲ ਨਹੀਂ, ਇਹਨੂੰ ਤੁਸੀਂ ਸਬਜ਼ੀ 'ਚ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਆਪਣੇ ਪਲਾਂਟਸ ਲਈ ਯੂਜ਼ ਕਰ ਸਕਦੇ ਹੋ। ਇੱਕ ਮਸਾਲਾ ਰੈਡੀ ਕਰਾਂਗੇ ਜਿਸ ਦੇ ਵਿੱਚ ਧਨੀਆ, ਜੀਰਾ ਤੇ ਇੱਕ ਚਮਚ ਦੇ ਕਰੀਬ ਸੌਂਫ ਐਡ ਕੀਤੀ ਹੈ ਮੋਟੀ ਵਾਲੀ।
ਬਰੀਕ ਵਾਲੀ ਹੋਵੇ ਤਾਂ ਉਹ ਵੀ ਐਡ ਕਰ ਸਕਦੇ, ਕੋਈ ਵੀ ਲੈ ਲਿਓ ਸੌਂਫ, ਕਿਉਂਕਿ ਕਰੇਲੇ ਦੇ ਵਿੱਚ ਥੋੜ੍ਹੀ ਕੜੱਤਣ ਹੁੰਦੀ ਹੈ, ਸੌਂਫ ਦੇ ਵਿੱਚ ਥੋੜ੍ਹੀ ਮਿਠਾਸ ਹੁੰਦੀ ਹੈ, ਤਾਂ ਇਸ ਤਰ੍ਹਾਂ ਸਬਜ਼ੀ ਵਿੱਚ ਇੱਕ ਬਹੁਤ ਹੀ ਵਧੀਆ ਬੈਲੈਂਸ ਬਣ ਜਾਂਦਾ। ਪਿਆਜ਼, ਲਸਣ, ਅਦਰਕ ਵਗੈਰਾ ਜੋ ਅਸੀਂ ਕੱਟ ਕਰਕੇ ਰੱਖਿਆ ਸੀ ਉਹਨੂੰ ਅਸੀਂ ਗ੍ਰਾਈਂਡਰ ਜਾਰ 'ਚ ਪਾ ਲਵਾਂਗੇ। ਨਾਲ ਹੀ ਜਿਹੜਾ ਅਸੀਂ ਜੀਰਾ, ਧਨੀਆ ਇਹ ਵਾਲਾ ਮਸਾਲਾ ਬਣਾਇਆ ਉਹ ਵੀ ਅਸੀਂ ਗ੍ਰਾਈਂਡਰ ਜਾਰ ਦੇ ਵਿੱਚ ਨਾਲ ਹੀ ਐਡ ਕਰਕੇ ਗ੍ਰਾਈਂਡ ਕਰ ਲਵਾਂਗੇ। ਤੇ ਇੱਥੇ ਜੇਕਰ ਤੁਹਾਡੇ ਕੋਲੇ ਸੁੱਕੀ ਵਾਲੀ ਲਾਲ ਮਿਰਚ ਹੋਵੇ, ਕਸ਼ਮੀਰੀ ਲਾਲ ਮਿਰਚ ਹੋਵੇ, ਉਹ ਵੀ ਐਡ ਕਰ ਲਿਓ। ਉਹਦੇ ਨਾਲ ਕੀ ਆ ਕਿ ਸਬਜ਼ੀ ਦਾ ਕਲਰ ਬਹੁਤ ਵਧੀਆ ਆਉਂਦਾ ਵਾ। ਮੇਰੇ ਕੋਲੇ ਹੈ ਨਹੀਂ ਸੀ, ਇਸ ਕਰਕੇ ਮੈਂ ਐਡ ਨਹੀਂ ਕੀਤੀ। ਛਾਨਣੀ ਦੇ ਵਿੱਚ ਜਿਹੜੇ ਅਸੀਂ ਕਰੇਲੇ ਰੱਖੇ ਸੀ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਨਿਚੋੜ ਲੈਣਾ ਇਹਦਾ ਪਾਣੀ। ਤੇ ਤੁਸੀਂ ਦੇਖੋ, ਮੈਂ ਤੁਹਾਨੂੰ ਕਰੇਲੇ ਦਿਖਾਉਂਦੀ ਆ, ਇਹ ਬਿਲਕੁਲ ਵੀ ਟੁੱਟੇ ਨਹੀਂ ਕਿਉਂਕਿ ਇਹ ਸੌਫਟ ਨਹੀਂ ਹੋਏ। ਇਹਨੂੰ ਸਿਰਫ ਅਸੀਂ ਇੱਕ ਮਿੰਟ ਲਈ ਹੀ ਬੋਇਲ ਕੀਤਾ ਵਾ ਤੇ ਇਹ ਬਿਲਕੁਲ ਉਵੇਂ ਦੇ ਉਵੇਂ ਹੀ ਪਏ ਆ। ਹੁਣ ਅਸੀਂ ਇਹਨਾਂ ਨੂੰ ਫਰਾਈ ਕਰਨਾ ਵਾ ਸਰੋਂ ਦੇ ਤੇਲ ਦੇ ਵਿੱਚ, ਇਸ ਕਰਕੇ ਇਹਨਾਂ ਦਾ ਪਾਣੀ ਜਿਹੜਾ ਹੈ ਉਹ ਰਿਮੂਵ ਕਰਨਾ ਜ਼ਰੂਰੀ ਹੈ, ਨਹੀਂ ਤਾਂ ਛਿੱਟੇ ਬਹੁਤ ਜ਼ਿਆਦਾ ਪੈਣਗੇ ਤੁਹਾਡੇ ਉੱਪਰ। ਤੇ ਪਾਣੀ ਕੱਢਣ ਦੇ ਬਾਅਦ ਆਪਾਂ ਨਾਲ ਹੀ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰ ਲਿਆ। ਤੇਲ ਜਿਵੇਂ ਹੀ ਗਰਮ ਹੋ ਗਿਆ ਤਾਂ ਇਸ ਦੇ ਵਿੱਚ ਕਰੇਲੇ ਤੁਸੀਂ ਐਡ ਕਰ ਦੇਣੇ ਆ। ਹੁਣ ਕਰੇਲਿਆਂ ਨੂੰ ਤੁਸੀਂ ਕਿੰਨਾ ਕੁ ਪਕਾਉਣਾ, ਬਹੁਤ ਜ਼ਿਆਦਾ ਨਹੀਂ ਪਕਾਉਣਾ ਗਾ। ਜੇਕਰ ਤੁਸੀਂ ਬਹੁਤ ਜ਼ਿਆਦਾ ਪਕਾਓਗੇ ਕਰੇਲੇ ਸੁੱਕ ਜਾਂਦੇ ਆ, ਹਾਰਡ ਹੋ ਜਾਂਦੇ ਆ, ਖਾਣ ਦੇ ਵਿੱਚ ਚੰਗੇ ਨਹੀਂ ਲੱਗਦੇਗੇ। ਇਹਨਾਂ ਨੂੰ ਸਿਰਫ ਹਲਕਾ ਹਲਕਾ ਉੱਤੋਂ ਗੋਲਡਨ ਸੁਨਹਿਰੀ ਕਲਰ ਆ ਜਾਵੇ। ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਆ। ਇਹ ਦੇਖੋ, ਦੋਨੇ ਸਾਈਡਾਂ ਤੋਂ ਉੱਪਰ ਨੀਚੇ ਜਦੋਂ ਇਹਦੇ 'ਚ ਹਲਕਾ ਜਿਹਾ ਗੋਲਡਨ ਕਲਰ ਆ ਗਿਆ ਨਾ, ਤਾਂ ਤੁਸੀਂ ਇਹਨਾਂ ਨੂੰ ਬਾਹਰ ਕੱਢ ਲੈਣਾ। ਇਸ ਸਟੇਜ ਤੇ ਬਹੁਤ ਹੀ ਵਧੀਆ ਸੌਫਟ ਵੀ ਹੈ ਤੇ ਇਹ ਉੱਪਰੋਂ ਬਣ ਵੀ ਗਏ ਆ। ਇਸ ਤੋਂ ਜ਼ਿਆਦਾ ਨਹੀਂ ਪਕਾਉਣਾ ਇਹਨਾਂ ਨੂੰ ਆਪਾਂ। ਇਸ ਤਰ੍ਹਾਂ ਮੈਂ ਸਾਰੇ ਕਰੇਲੇ ਬਣਾ ਲਏ ਆ। ਹੁਣ ਕੜਾਈ ਦੇ ਵਿੱਚ ਇੱਕ ਕੜਛੀ ਦੇ ਕਰੀਬ, ਇੱਕ ਤੋਂ ਅੱਧੀ ਕੜਛੀ ਦੇ ਕਰੀਬ, ਇਹ ਡਿਪੈਂਡ ਕਰਦਾ ਕਿ ਕੜਛੀ ਦਾ ਸਾਈਜ਼ ਕਿੰਨਾ ਵਾ, ਤਾਂ ਇੱਕ ਕੜਛੀ ਦੇ ਕਰੀਬ ਜਿਹੜਾ ਹੈ ਉਹ ਤੇਲ ਬਚ ਗਿਆ। ਤੇ ਇਸ ਤੇਲ ਦੇ ਵਿੱਚ ਆਪਾਂ ਜਿਹੜਾ ਮਸਾਲਾ ਬਣਾ ਕੇ ਰੱਖਿਆ ਸੀ ਉਹ ਪਾ ਦਿੱਤਾ। ਨਾਲ ਹੀ ਇਹਦੇ ਵਿੱਚ ਹਲਦੀ, ਨਮਕ ਤੇ ਲਾਲ ਮਿਰਚ ਪਾਊਡਰ ਟੇਸਟ ਦੇ ਅਕੋਰਡਿੰਗਲੀ ਪਾ ਦਿਆਂਗੇ। ਬਾਕੀ ਦੇ ਮਸਾਲੇ ਅਸੀਂ ਪਹਿਲਾਂ ਹੀ ਪਾਏ ਹੋਏ ਆ। ਤੇ ਹੁਣ ਗ੍ਰੇਵੀ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਪਕਾਉਣਾ ਗਾ, ਥੋੜ੍ਹਾ ਜਿਹਾ ਇੱਕ ਮਿੰਟ ਲਈ ਪਕਾਉਣਾ ਵਾ। ਤੇ ਉਸ ਦੇ ਬਾਅਦ ਨਾਲ ਹੀ ਇਹਦੇ ਵਿੱਚ ਅਸੀਂ ਕਰੇਲੇ ਐਡ ਕਰ ਦਿਆਂਗੇ। ਕਰੇਲੇ ਤੇ ਗ੍ਰੇਵੀ ਜਿਹੜੀ ਆ ਇਹਨਾਂ ਦੋਨਾਂ ਨੂੰ ਇਕੱਠਿਆਂ ਹੀ ਪਕਾ ਲੈਣਾ ਵਾ। ਜਿਹੜੀ ਕਰੇਲੇ ਦੇ ਵਿੱਚ ਥੋੜ੍ਹੀ ਥੋੜ੍ਹੀ ਬਹੁਤੀ ਕੁਕਿੰਗ ਰਹਿੰਦੀ ਹੋਏਗੀ ਉਹ ਇਸ ਸਟੇਜ ਤੇ ਹੋ ਜਾਏਗੀ। ਮਸਾਲੇ ਦੇ ਨਾਲ ਇਹ ਮਿਕਸ ਹੋ ਜਾਣਗੇ ਤੇ ਇਹਦਾ ਟੇਸਟ ਵੀ ਬਹੁਤ ਵਧੀਆ ਆਏਗਾ। ਇਸ ਤਰ੍ਹਾਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿੱਤਾ ਮੈਂ ਫਲੇਵਰ ਦੇ ਵਾਸਤੇ, ਸਬਜ਼ੀ 'ਚ ਬਹੁਤ ਵਧੀਆ ਲੱਗਦਾ ਵਾ। ਤੇ ਇਹਨੂੰ ਆਪਾਂ ਪਕਾ ਲੈਣਾ ਵਾ ਪੰਜ ਤੋਂ ਸੱਤ ਮਿੰਟ ਲਈ ਲੋ ਟੂ ਮੀਡੀਅਮ ਫਲੇਮ ਦੇ ਉੱਪਰ। ਪਰ ਇਸ ਸਟੇਜ ਤੇ ਤੁਸੀਂ ਸਿਰਫ ਇੱਕ ਹੀ ਚੀਜ਼ ਦਾ ਧਿਆਨ ਰੱਖਣਾ ਹੈ ਕਿ ਤੁਸੀਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਪਕਾਉਣਾ ਵਾ, ਲਗਾਤਾਰ ਇਸ ਤਰ੍ਹਾਂ ਕੜਛੀ ਹਿਲਾਉਂਦੇ ਰਹਿਣਾ ਵਾ, ਕਿਉਂਕਿ ਨਹੀਂ ਤਾਂ ਇਹ ਜਲਦੀ ਥੱਲੇ ਲੱਗ ਜਾਏਗੀ ਸਬਜ਼ੀ ਤੁਹਾਡੀ। ਇਹਨੂੰ ਅਸੀਂ ਢੱਕ ਕੇ ਨਹੀਂ ਪਕਾਉਣਾ, ਇੱਦਾਂ ਉੱਪਰ ਨਹੀਂ ਪਕਾ ਲੈਣਾ। ਤੇ ਇਸ ਤਰ੍ਹਾਂ ਕਰੇਲੇ ਦੀ ਸਬਜ਼ੀ ਜਿਹੜੀ ਆ ਉਹ ਬਣ ਕੇ ਸਾਡੀ ਰੈਡੀ ਹੋ ਗਈ ਆ। ਆਇਲ ਜਿਹੜਾ ਸੀ ਉਹ ਮਿਕਸ ਹੋ ਗਿਆ ਏ, ਗ੍ਰੇਵੀ ਜਿਹੜੀ ਆ ਉਹ ਸਾਡੀ ਬਿਲਕੁਲ ਬਣ ਗਈ ਆ, ਕਰੇਲਿਆਂ ਦੇ ਵਿੱਚ ਰਚ ਮਿਚ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਤੁਸੀਂ ਚਾਹੋ ਤਾਂ ਇੱਥੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਤਰੀ ਵਾਲੇ ਕਰੇਲੇ ਵੀ ਬਣਾ ਸਕਦੇ ਹੋ।
ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਸਰਵ ਕਰ ਲਿਆ। ਕੌਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਸਬਜ਼ੀ ਐਡ ਕਰ ਲਈ ਆ। ਬਹੁਤ ਹੀ ਜ਼ਿਆਦਾ ਡਿਲੀਸ਼ੀਅਸ ਬਣਦੇ ਆ ਇਸ ਤਰੀਕੇ ਦੇ ਨਾਲ ਕਰੇਲੇ। ਟਾਈਮ ਵੀ ਬਹੁਤ ਘੱਟ ਲੱਗਦਾ, ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ। ਤੇ ਉੱਪਰ ਦੀ ਮੈਂ ਘਰ ਦਾ ਫਰੈਸ਼ ਧਨੀਆ ਐਡ ਕੀਤਾ। ਘਰ ਦੇ ਧਨੀਏ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਟੇਸਟ ਕਈ ਗੁਣਾ ਜ਼ਿਆਦਾ ਹੁੰਦਾ ਵਾ। ਤੇ ਇਸ ਤਰ੍ਹਾਂ ਇਸ ਤਰੀਕੇ ਦੇ ਨਾਲ ਤੁਸੀਂ ਇੱਕ ਵਾਰ ਜ਼ਰੂਰ ਕਰੇਲੇ ਬਣਾ ਕੇ ਟਰਾਈ ਕਰਕੇ ਤੇ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਣਾ ਕਿ ਤੁਹਾਨੂੰ ਕਿਵੇਂ ਦੀ ਇਹ ਰੈਸਪੀ ਲੱਗੀ। ਮੇਰੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।